ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਸਾਡੇ ਚੈਨਲ ਤੇ। ਲੈ ਕੇ ਹਾਜ਼ਰ ਹਾਂ ਇੱਕ ਨਵੀਂ ਕਹਾਣੀ। ਉਮੀਦ ਹੈ ਤੁਹਾਨੂੰ ਕਹਾਣੀ ਪਸੰਦ ਆਊਗੀ। ਪੂੜੀ ਕੜਾਹੀ ਵਿੱਚੋਂ ਭੱਜ ਗਈ। ਇੱਕ ਪਿੰਡ ਵਿੱਚ ਇੱਕ ਕਿਸਾਨ ਤੇ ਉਸ ਦੀ ਪਤਨੀ ਰਹਿੰਦੇ ਸਨ। ਕਿਸਾਨ ਦਾ ਨਾਂ ਮਨਸਾ ਤੇ ਉਸ ਦੀ ਪਤਨੀ ਦਾ ਨਾਂ ਗੁਰੋ ਸੀ। ਵੈਸੇ ਤਾਂ ਉਹ ਕਾਫ਼ੀ ਰੱਜੇ-ਪੁੱਜੇ ਸਨ, ਪਰ ਘਰ ਵਿੱਚ ਕੰਮ ਕਰਨ ਵਾਲੇ ਬੰਦੇ ਘੱਟ ਸਨ। ਇਸ ਲਈ ਉਹਨਾਂ ਨੂੰ ਹਮੇਸ਼ਾ ਦੂਜਿਆਂ ਦੀ ਸਹਾਇਤਾ ਲੈਣੀ ਪੈਂਦੀ ਸੀ। ਵਿਸਾਖ ਦਾ ਮਹੀਨਾ ਸੀ। ਮਨਸੇ ਦੇ ਖੇਤਾਂ ਵਿੱਚ ਕਣਕ ਦੀ ਫ਼ਸਲ ਬਹੁਤ ਚੰਗੀ ਹੋਈ ਸੀ। ਉਸ ਦੀ ਵਾਢੀ ਵੀ ਹੋ ਚੁੱਕੀ ਸੀ, ਪਰ ਗਹਾਈ ਕਰਕੇ ਦਾਣੇ ਕੱਢਣ ਦਾ ਕੰਮ ਅਜੇ ਬਾਕੀ ਸੀ। ਹੋਰ ਸਾਰੇ ਕਿਸਾਨ ਆਪੋ-ਆਪਣੇ ਕੰਮਾਂ ਵਿੱਚ ਲੱਗੇ ਹੋਏ ਸਨ। ਤੁਹਾਨੂੰ ਪਤਾ ਹੈ ਕਿ ਜਦੋਂ ਕੰਮ ਤੇ ਵਾਢੀ ਦਾ ਸੀਜ਼ਨ ਹੁੰਦਾ ਤਾਂ ਸਾਰੇ ਕਿਸਾਨ ਤੇ ਕਾਮੇ ਬਹੁਤ ਰੁੱਝੇ ਹੁੰਦੇ ਹਨ। ਮਨਸੇ ਨੇ ਬਥੇਰਾ ਚਾਹਿਆ ਕਿ ਕੋਈ ਮਜ਼ਦੂਰ ਮਿਲ ਜਾਵੇ, ਪਰ ਮਜ਼ਦੂਰ ਨਾ ਮਿਲਿਆ। ਉੱਧਰ ਆਸਮਾਨ 'ਤੇ ਇੱਕ-ਦੋ ਦਿਨਾਂ ਤੋਂ ਬੱਦਲ ਦਿਸਣ ਲੱਗ ਪਏ ਸਨ। ਡਰ ਸੀ ਕਿ ਜੇ ਕਿਧਰੇ ਮੀਂਹ ਪੈ ਗਿਆ ਤਾਂ ਸਾਰੀ ਫ਼ਸਲ ਭਿੱਜ ਕੇ ਖ਼ਰਾਬ ਹੋ ਜਾਊਗੀ। ਇਹਨਾਂ ਦਿਨਾਂ ਵਿੱਚ ਹੀ ਇੱਕ ਤਿਉਹਾਰ ਆ ਗਿਆ। ਉਸ ਦਿਨ ਕਿਸੇ ਨੇ ਕੰਮ ਨਾ ਕੀਤਾ। ਇਸ ਲਈ ਪਿੰਡ ਵਿੱਚ ਕਈ ਮਜ਼ਦੂਰ ਵਿਹਲੇ ਸਨ। ਮਨਸਾ ਉਹਨਾਂ ਕੋਲ ਗਿਆ ਤੇ ਕਿਸੇ ਤਰ੍ਹਾਂ ਪੰਜ ਆਦਮੀਆਂ ਨੂੰ ਦਾਣੇ ਕੱਢਣ ਲਈ ਮਨਾ ਲਿਆਇਆ। ਘਰ ਆ ਕੇ ਉਸ ਨੇ ਆਪਣੀ ਪਤਨੀ ਨੂੰ ਕਿਹਾ, "ਅੱਜ ਤਿਉਹਾਰ ਦਾ ਦਿਨ ਹੈ, ਫਿਰ ਵੀ ਇਹ ਲੋਕ ਅੱਜ ਕੰਮ 'ਤੇ ਆਏ ਨੇ। ਦੁਪਹਿਰ ਨੂੰ ਇਹਨਾਂ ਨੂੰ ਪੂੜੀਆਂ ਬਣਾ ਕੇ ਖਵਾਈਂ।" ਕੋਈ 11 ਕੁ ਵਜੇ ਦੇ ਕਰੀਬ ਗੁਰੋ ਨੇ ਚੁੱਲ੍ਹੇ ਉੱਤੇ ਕੜਾਹੀ ਰੱਖੀ। ਉਸ ਵਿੱਚ ਤੇਲ ਪਾਇਆ। ਪਹਿਲਾਂ ਆਟੇ ਦੀ ਇੱਕ ਛੋਟੀ ਜਿਹੀ ਟਿੱਕੀ ਬਣਾ ਕੇ ਤੇਲ ਵਿੱਚ ਪਾਈ। ਜਦੋਂ ਤੇਲ ਖੂਬ ਕੜ੍ਹਨ ਲੱਗਿਆ ਤਾਂ ਉਸ ਨੇ ਇਹ ਟਿੱਕੀ ਕੱਢ ਲਈ। ਇਸ ਤਰ੍ਹਾਂ ਕਰਨ ਨਾਲ ਤੇਲ ਦੀ ਕੁੜੱਤਣ ਘਟ ਜਾਂਦੀ ਹੈ। ਹੁਣ ਉਸ ਨੇ ਵੇਲਣੇ ਨਾਲ ਵੇਲ ਕੇ ਇੱਕ ਪੂੜੀ ਕੜਾਹੀ ਵਿੱਚ ਪਾਈ। ਉਦੋਂ ਹੀ ਰਸੋਈ ਵਿੱਚ ਕਿਸਾਨ ਦਾ ਮੁੰਡਾ ਬੁੱਧੂ ਪਤਾ ਨਹੀਂ ਕਿੱਧਰੋਂ ਆ ਗਿਆ ਤੇ ਇੱਧਰ-ਉੱਧਰ ਚੀਜ਼ਾਂ ਫਰੋਲਣ ਲੱਗ ਪਿਆ। ਮਾਂ ਨੇ ਉਸ ਵੱਲ ਵੇਖਿਆ, ਉਸ ਦਾ ਮੂੰਹ ਗੰਦਾ ਸੀ। ਮਾਂ ਨੇ ਉਸ ਨੂੰ ਫੜ ਕੇ ਉਸ ਦਾ ਮੂੰਹ ਸਾਫ਼ ਕਰ ਦਿੱਤਾ। ਬੁੱਧੂ ਬੁੜ-ਬੁੜ ਕਰਦਾ ਰਸੋਈ ਵਿੱਚੋਂ ਚਲਾ ਗਿਆ। ਕੜਾਹੀ ਵਿੱਚ ਜਿਹੜੀ ਪੂੜੀ ਪਈ ਸੀ, ਉਹ ਐਨੀ ਦੇਰ ਵਿੱਚ ਸੜਨ ਲੱਗੀ। ਉਹਨੂੰ ਬਹੁਤ ਬੁਰਾ ਲੱਗਿਆ ਕਿ ਬੁੱਧੂ ਦੀ ਮਾਂ ਨੇ ਉਸ ਦਾ ਜ਼ਰਾ ਵੀ ਖ਼ਿਆਲ ਨਹੀਂ ਕੀਤਾ। ਐਨੀ ਦੇਰ ਸੜਦੇ ਹੋਏ ਤੇਲ ਵਿੱਚ ਰੱਖ ਕੇ ਉਸ ਨੂੰ ਵਾਧੂ ਤਕਲੀਫ਼ ਦਿੱਤੀ ਹੈ। ਬੁੱਧੂ ਦੀ ਮਾਂ ਨੇ ਜਲਦੀ ਨਾਲ ਉਹਨੂੰ ਉਲਟਾਉਣਾ ਚਾਹਿਆ ਤਾਂ ਉਹ ਹੋਰ ਚਿੜ ਗਈ ਤੇ ਝੱਟ ਕੜਾਹੀ ਵਿੱਚੋਂ ਇਹ ਕਹਿੰਦੀ ਕੁੱਦ ਕੇ ਭੱਜ ਗਈ, "ਤੂੰ ਬੁੱਧੂ ਦਾ ਮੂੰਹ ਪੂੰਝ ਤੇ ਮੈਂ ਚੱਲਦੀ ਆਂ।" ਬੁੱਧੂ ਦੀ ਮਾਂ ਨੇ ਬਥੇਰੀ ਕੋਸ਼ਿਸ਼ ਕੀਤੀ ਕਿ ਉਸ ਨੂੰ ਫੜ ਲਵੇ, ਪਰ ਉਹ ਕਿੱਥੇ ਹੱਥ ਆਉਂਦੀ ਸੀ। ਝੱਟ ਘਰੋਂ ਨਿਕਲ ਕੇ ਖੇਤ ਵੱਲ ਭੱਜੀ। ਰਾਹ ਨਾਲ ਲੱਗਦੇ ਖੇਤ ਵਿੱਚ ਮਨਸਾ ਤੇ ਉਸਦੇ ਪੰਜੇ ਸਾਥੀ ਦਾਣੇ ਕੱਢ ਰਹੇ ਸਨ।
ਇਹ ਪੂੜੀ ਉਹਨਾਂ ਦੇ ਕੋਲੋਂ ਲੰਘੀ ਤੇ ਕਹਿਣ ਲੱਗੀ, "ਮੈਂ ਬੁੱਧੂ ਦੀ ਮਾਂ ਤੋਂ ਬਚ ਕੇ ਤੇ ਕੜਾਹੀ ਵਿੱਚੋਂ ਨਿਕਲ ਕੇ ਆਈ ਆਂ। ਤੁਹਾਡੇ ਤੋਂ ਵੀ ਬਚ ਕੇ ਨਿਕਲ ਜਾਵਾਂਗੀ। ਮੈਨੂੰ ਕੋਈ ਫੜ ਕੇ ਤਾਂ ਦੇਖੇ ਸਹੀ।" ਉਹਨਾਂ ਆਦਮੀਆਂ ਨੇ ਜਦੋਂ ਦੇਖਿਆ ਕਿ ਚੰਗੀ ਭਲੀ ਪੱਕੀ ਪਕਾਈ ਪੂੜੀ ਕੋਲੋਂ ਭੱਜੀ ਜਾ ਰਹੀ ਹੈ, ਉਹ ਕੰਮ ਛੱਡ ਕੇ ਉਹਦੇ ਮਗਰ ਭੱਜੇ, ਪਰ ਉਹ ਹੱਥ ਨਾ ਆਈ। ਉਹ ਸਾਰੇ ਉਹਦੇ ਪਿੱਛੇ ਦੌੜਦੇ-ਦੌੜਦੇ ਹੱਫ ਗਏ ਤੇ ਵਾਪਸ ਆ ਗਏ। ਅੱਗੋਂ ਪੂੜੀ ਨੂੰ ਇੱਕ ਖ਼ਰਗੋਸ਼ ਮਿਲਿਆ। ਉਹਨੂੰ ਦੇਖ ਕੇ ਪੂੜੀ ਬੋਲੀ, "ਮੈਂ ਤਾਂ ਕੜਾਹੀ 'ਚੋਂ ਨਿਕਲ ਕੇ, ਬੁੱਧੂ ਦੀ ਮਾਂ ਤੋਂ ਬਚ ਕੇ, ਛੇ ਜਵਾਨਾਂ ਨੂੰ ਹਰਾ ਕੇ ਆਈ ਆਂ। ਭਾਊ ਖ਼ਰਗੋਸ਼, ਤੇਰੇ ਵੀ ਹੱਥ ਨਹੀਂ ਆਵਾਂਗੀ।" ਖ਼ਰਗੋਸ਼ ਨੂੰ ਇਹ ਸੁਣ ਕੇ ਬੜੀ ਚਿੜ ਚੜ੍ਹੀ। ਉਸ ਨੇ ਬੜੀ ਤੇਜ਼ੀ ਨਾਲ ਉਸ ਦਾ ਪਿੱਛਾ ਕੀਤਾ। ਸੱਚੀ ਗੱਲ ਤਾਂ ਇਹ ਹੈ ਕਿ ਜੇ ਪੂੜੀ ਇੱਕ ਘੂਰਨ ਵਿੱਚ ਨਾ ਵੜ ਗਈ ਹੁੰਦੀ ਤਾਂ ਖ਼ਰਗੋਸ਼ ਨੇ ਉਸ ਨੂੰ ਫੜ ਹੀ ਲੈਣਾ ਸੀ। ਪੂੜੀ ਘੂਰਨੇ ਵਿੱਚ ਵੜੀ ਤਾਂ ਅੰਦਰ ਇੱਕ ਲੂੰਬੜੀ ਬੈਠੀ ਸੀ। ਉਹਨੇ ਪੂੜੀ ਨੂੰ ਅੰਦਰ ਵੜਦੇ ਵੇਖਿਆ ਤਾਂ ਝੱਟ ਖੜ੍ਹੀ ਹੋਈ ਤੇ ਕਿਹਾ, "ਹੁਣ ਆਈ ਐਂ ਤਾਂ ਜਾਏਂਗੀ ਕਿੱਥੇ?" ਪਰ ਪੂੜੀ ਓਨੀਂ ਪੈਰੀਂ ਮੁੜੀ ਤੇ ਇਹ ਆਖਦੀ ਹੋਈ ਭੱਜ ਪਈ, "ਮੈਂ ਤਾਂ ਕੜਾਹੀ 'ਚੋਂ ਨਿਕਲ ਕੇ, ਬੁੱਧੂ ਦੀ ਮਾਂ ਤੋਂ ਬਚ ਕੇ, ਛੇ ਜਵਾਨਾਂ ਨੂੰ ਹਰਾ ਕੇ ਤੇ ਖ਼ਰਗੋਸ਼ ਨੂੰ ਉੱਲੂ ਬਣਾ ਕੇ ਆਈ ਆਂ। ਮੋਟੋ ਮਾਸੀ, ਮੈਂ ਤੇਰੇ ਹੱਥ ਵੀ ਨਹੀਂ ਆਉਂਦੀ।" ਲੂੰਬੜੀ ਨੇ ਕਿਹਾ, "ਜਾਂਦੀ ਕਿੱਥੇ ਐਂ? ਰਤਾ ਠਹਿਰ ਤਾਂ, ਹੁਣੇ ਦੱਸਦੀ ਆਂ ਤੈਨੂੰ ਤੇਰੀ ਹੈਂਕੜ ਦਾ ਪਤਾ।" ਇਹ ਕਹਿ ਕੇ ਉਹ ਪੂੜੀ ਦੇ ਪਿੱਛੇ ਭੱਜੀ, ਪਰ ਪੂੜੀ ਬੜੀ ਚਲਾਕ ਸੀ। ਉਸ ਨੇ ਝੱਟ ਇੱਕ ਕਿਸਾਨ ਦੇ ਘਰ ਵੱਲ ਮੂੰਹ ਕੀਤਾ। ਉਸ ਘਰ ਵਿੱਚ ਕੁੱਤੇ ਸਨ। ਭਲਾ ਕੁੱਤਿਆਂ ਦੇ ਹੁੰਦੇ ਲੂੰਬੜੀ ਉੱਥੇ ਕਿਵੇਂ ਜਾਂਦੀ? ਮਜਬੂਰੀ ਵਿੱਚ ਵਿਚਾਰੀ ਰੁਕ ਗਈ। ਕਿਸਾਨ ਦੇ ਘਰ ਕੋਲ ਇੱਕ ਮਰੀਅਲ ਜਿਹੀ ਕੁੱਤੀ ਬੈਠੀ ਸੀ। ਉਸ ਦੇ ਪੰਜ ਬੱਚੇ ਇੱਧਰ-ਉੱਧਰ ਫਿਰ ਰਹੇ ਸੀ। ਉਹਨਾਂ ਦਾ ਵੀ ਜੀਅ ਕੀਤਾ ਕਿ ਇਸ ਪੂੜੀ ਨੂੰ ਖਾ ਜਾਈਏ। ਪੂੜੀ ਨੇ ਕਿਹਾ, "ਮੈਂ ਕੜਾਹੀ 'ਚੋਂ ਨਿਕਲ ਕੇ, ਬੁੱਧੂ ਦੀ ਮਾਂ ਤੋਂ ਬਚ ਕੇ, ਛੇ ਜਵਾਨਾਂ ਨੂੰ ਹਰਾ ਕੇ, ਖ਼ਰਗੋਸ਼ ਨੂੰ ਉੱਲੂ ਬਣਾ ਕੇ ਤੇ ਮੋਟੀ ਲੂੰਬੜੀ ਨੂੰ ਧੋਖਾ ਦੇ ਕੇ ਆਈ ਆਂ। ਮੈਂ ਤੁਹਾਡੇ ਹੱਥ ਵੀ ਨਹੀਂ ਆਉਂਦੀ।" ਕੁੱਤੀ ਬੜੀ ਚਲਾਕ ਸੀ। ਉਹ ਅੱਗੇ ਨੂੰ ਮੂੰਹ ਕਰਕੇ ਉੱਚਾ ਸੁਣਨ ਦਾ ਬਹਾਨਾ ਕਰਦੀ ਹੋਈ ਕਹਿਣ ਲੱਗੀ, "ਕੁੜੇ ਪੂੜੀਏ, ਕੀ ਕਹਿਨੀ ਐਂ? ਮੈਂ ਜ਼ਰਾ ਉੱਚਾ ਸੁਣਦੀ ਆਂ।" ਪੂੜੀ ਕੁਝ ਨੇੜੇ ਆਈ। ਕੁੱਤੀ ਨੇ ਵੀ ਆਪਣਾ ਮੂੰਹ ਬੋਲਿਆਂ ਦੀ ਤਰ੍ਹਾਂ ਜ਼ਰਾ ਅੱਗੇ ਕੀਤਾ। ਪੂੜੀ ਫੇਰ ਉਹੀ ਕਹਿਣ ਲੱਗੀ, "ਕੜਾਹੀ 'ਚੋਂ ਨਿਕਲ ਕੇ, ਬੁੱਧੂ ਦੀ ਮਾਂ ਤੋਂ ਬਚ ਕੇ, ਛੇ ਜਵਾਨਾਂ ਨੂੰ ਹਰਾ ਕੇ, ਖ਼ਰਗੋਸ਼ ਨੂੰ ਉੱਲੂ ਬਣਾ ਕੇ ਤੇ ਮੋਟੋ ਮਾਸੀ ਲੂੰਬੜੀ ਨੂੰ ਧੋਖਾ ਦੇ ਕੇ ਆਈ ਆਂ। ਪੂੜੀ ਨੇ ਇੰਨਾ ਹੀ ਕਿਹਾ ਸੀ ਕਿ ਕੁੱਤੀ ਨੇ ਝਪੱਟਾ ਮਾਰਿਆ, ਹੱਪ, ਤੇ ਅੱਧੀ ਪੂੜੀ ਉਸ ਦੇ ਮੂੰਹ ਵਿੱਚ ਆ ਗਈ। ਹੁਣ ਜੋ ਅੱਧੀ ਪੂੜੀ ਬਚੀ ਸੀ, ਉਹ ਇੰਨੀ ਤੇਜ਼ੀ ਨਾਲ ਭੱਜੀ ਕਿ ਅੱਗੇ ਜਾ ਕੇ ਪਤਾ ਨਹੀਂ ਕਿਵੇਂ ਜ਼ਮੀਨ ਵਿੱਚ ਧੱਸ ਗਈ। ਕੁੱਤੀ ਨੇ ਆਪਣੇ ਪੰਜਾਂ ਕਤੂਰਿਆਂ ਨੂੰ ਬੁਲਾ ਕੇ ਪੂੜੀ ਲੱਭਣ ਲਈ ਕਿਹਾ, ਪਰ ਉਹਨਾਂ ਨੂੰ ਪੂੜੀ ਨਾ ਲੱਭੀ। ਇਸੇ ਲਈ ਹੁਣ ਤੱਕ ਸਾਰੇ ਕੁੱਤੇ ਉਸੇ ਅੱਧੀ ਪੂੜੀ ਦੀ ਤਲਾਸ਼ ਵਿੱਚ ਹਰ ਵੇਲੇ ਜ਼ਮੀਨ ਸੁੰਘਦੇ ਫਿਰਦੇ ਹਨ। ਉਹ ਕਹਿੰਦੇ ਹਨ ਕਿ ਇਸ ਨੇ ਸਾਡੀ ਨੱਕੜ ਦਾਦੀ ਦੀ ਨੱਕੜ ਦਾਦੀ ਨੂੰ ਧੋਖਾ ਦਿੱਤਾ ਸੀ। ਪਰ ਉਹਨਾਂ ਨੂੰ ਅੱਜ ਵੀ ਉਸ ਅੱਧੀ ਪੂੜੀ ਦਾ ਕਿਧਰੇ ਪਤਾ ਨਹੀਂ ਲੱਗਿਆ।
ਸੋ ਦੋਸਤੋ, ਇਸ ਕਹਾਣੀ ਨੂੰ ਸ਼ੇਅਰ ਜ਼ਰੂਰ ਕਰੋ ਤਾਂ ਕਿ ਜੋ ਬਾਕੀ ਵੀਰ ਭੈਣ ਵੀ ਆਪਣੇ ਬਚਪਨ ਦੀ, ਸਕੂਲ ਟਾਈਮ ਦੀ ਇਸ ਕਹਾਣੀ ਨੂੰ ਸੁਣ ਸਕਣ ਤੇ ਆਪਣਾ ਬਚਪਨ ਚੇਤੇ ਕਰ ਸਕਣ। ਧੰਨਵਾਦ। ਜੇਕਰ ਕਹਾਣੀ ਵਧੀਆ ਲੱਗੀ ਤਾਂ ਲਾਈਕ, ਸ਼ੇਅਰ, ਚੈਨਲ ਨੂੰ ਸਬਸਕ੍ਰਾਈਬ ਤੇ ਕਮੈਂਟ ਜ਼ਰੂਰ ਕਰ ਦਿਓ।